ਅਮਰੀਕਨ ਤੇ ਕੈਨੇਡੀਅਨ ਪਾਸਪੋਰਟ ਹੋਲਡਰ ਹੈ ਜਿਹੜੇ, ਉਹਨਾਂ ਨੂੰ ਯੂਕੇ ਜਾਣ ਵਾਸਤੇ ਵੀਜ਼ੇ ਦੀ ਜ਼ਰੂਰਤ ਨਹੀਂ ਸੀ ਹੁੰਦੀ। ਵੀਜ਼ਾ ਫ੍ਰੀ ਐਂਟਰੀ ਹੈ, ਜਦੋਂ ਮਰਜ਼ੀ ਤੁਸੀਂ ਉੱਥੇ ਜਾ ਸਕਦੇ ਸੀ। ਲੇਕਿਨ ਸਮੇਂ-ਸਮੇਂ ਸਿਰ ਬਹੁਤ ਕੁਝ ਬਦਲ ਜਾਂਦਾ ਹੈ। ਹੁਣ ਯੂਕੇ, ਯੂਨਾਈਟਿਡ ਕਿੰਗਡਮ ਨੇ ਇੱਕ ਨਵੀਂ ਰਿਕੁਆਇਰਮੈਂਟ ਜਿਹੜੀ ਹੈਗੀ ਉਹ ਲਗਾਈ ਹੈ। ਇਹ ਅਮਰੀਕਨ ਤੇ ਕੈਨੇਡੀਅਨ ਦੋਨੋਂ ਪਾਸਪੋਰਟ ਹੋਲਡਰਸ ਦੇ ਲਈ ਹੈ। ਉਹ ਕਹਿੰਦੇ ਜੀ ਹੁਣ ਤੁਹਾਨੂੰ ਯੂਨਾਈਟਿਡ ਕਿੰਗਡਮ ਆਉਣ ਵਾਸਤੇ E T A ਦੀ ਜ਼ਰੂਰਤ ਹੋਏਗੀ, ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ। ਔਰ ਉਹ ਕਹਿੰਦੇ ਜੀ ਇਹ ਵੀਜ਼ਾ ਫ੍ਰੀ ਐਂਟਰੀ ਤੁਹਾਡੀ ਹਲੇ ਵੀ ਹੈਗੀ ਹੈ, ਲੇਕਿਨ E T A ਹੁਣ ਤੁਹਾਨੂੰ ਅਪਲਾਈ ਕਰਨਾ ਪੈਣਾ ਹੈ ਤੇ E T A apply ਕਰਨ ਵਾਲਾ ਜਿਹੜਾ ਪੋਰਟਲ ਹੈ ਉਹ ਨਵੰਬਰ ਦੀ ਸਤਾਈ ਤਰੀਕ ਦੋ ਹਜ਼ਾਰ ਚੌਵੀ ਦੇ ਵਿੱਚ ਖੁੱਲ ਜਾਣਾ ਹੈ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਨਵੰਬਰ ਸਤਾਈ ਦੋ ਹਜ਼ਾਰ ਚੌਵੀ ਨੂੰ E T A apply ਕਰ ਸਕਦੇ ਹੋ। ਜੇ ਤੁਸੀਂ ਜਨਵਰੀ ਦੀ ਅੱਠ ਤਰੀਕ ਦੋ ਹਜ਼ਾਰ ਪੱਚੀ ਤੋਂ ਬਾਅਦ ਕਦੇ ਵੀ ਯੂਨਾਈਟਿਡ ਕਿੰਗਡਮ ਜਿਹੜਾ ਹੈ ਉਹ ਜਾਣਾ ਹੈ ਤੁਸੀਂ, ਤਾਂ ਤੁਸੀਂ E T A ਤੋਂ ਬਿਨਾ ਉੱਥੇ ਨਹੀਂ ਜਾ ਸਕਦੇ। ਔਰ E T A ਦੀ ਜਿਹੜੀ ਫੀਸ ਹੈ ਜੀ ਉਹ ਬੇਅਰ ਮਿਨੀਮਮ ਉਹਨਾਂ ਨੇ ਰੱਖੀ ਹੈ ਜੀ। ਉਹ ਕਹਿੰਦੇ ਸਿਰਫ ਅਸੀਂ ਦਸ ਪਾਉਂਡ ਤੁਹਾਡੇ ਤੋਂ ਲਵਾਂਗੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਤਾ ਲੱਗੇ ਕਿ ਕੌਣ-ਕੌਣ ਇੱਥੇ ਆ ਰਿਹਾ ਹੈ ਤੇ ਕਿਸ ਤਰੀਕੇ ਨਾਲ ਆ ਰਿਹਾ ਹੈ। ਜਦੋਂ ਤੁਹਾਡਾ E T A ਲੱਗ ਜਾਏਗਾ, ਉਹ ਕਹਿੰਦੇ ਇਹ ਮਲਟੀਪਲ ਵਿਜ਼ਿਟਸ ਦੇ ਲਈ ਗੁੱਡ ਹੋਏਗਾ ਐਂਡ ਇਹ ਹੋਏਗਾ ਜੀ ਛੇ ਮੰਥਸ ਦੇ ਲਈ। E T A ਜਿਹੜਾ ਹੈ ਉਹ ਦੋ ਸਾਲ ਲਈ ਵੈਲਿਡ ਹੋਏਗਾ ਜਾਂ ਫਿਰ ਜਦੋਂ ਤੱਕ ਤੁਹਾਡਾ ਪਾਸਪੋਰਟ ਐਕਸਪਾਇਰ ਨਹੀਂ ਹੁੰਦਾ ਹੈਗਾ। ਜੇ ਪਾਸਪੋਰਟ ਤੁਹਾਡਾ ਡੇਢ ਸਾਲ ਦੇ ਵਿੱਚ ਐਕਸਪਾਇਰ ਹੋ ਰਿਹਾ ਤਾਂ E T A ਵੀ ਡੇਢ ਸਾਲ ਚ ਐਕਸਪਾਇਰ ਹੋ ਜਾਏਗਾ। ਜੇ ਅਦਰਵਾਈਜ਼ ਪਾਸਪੋਰਟ ਤੁਹਾਡਾ ਲੌਂਗ ਟਰਮ ਲਈ ਹੈਗਾ, ਲੌਂਗ ਟਾਈਮ ਤੁਸੀਂ ਪਾਸਪੋਰਟ ਜਿਹੜਾ ਨੌਂ ਦਸ ਸਾਲ ਪਏ ਨੇ, ਲੇਕਿਨ E T A ਫਿਰ ਵੀ ਦੋ ਸਾਲ ਬਾਅਦ ਐਕਸਪਾਇਰ ਹੋ ਜਾਣਾ। ਸੋ ਉਹਨਾਂ ਨੇ ਦੱਸਿਆ, ਉਹ ਕਹਿੰਦੇ ਜੀ ਭਾਵੇਂ ਐਡਲਟ ਨੇ, ਭਾਵੇਂ ਬੱਚੇ ਨੇ, ਭਾਵੇਂ ਬੇਬੀਜ਼ ਨੇ, ਸਾਰਿਆਂ ਨੂੰ E T A ਜਿਹੜਾ ਹੈ ਉਹ ਅਪਲਾਈ ਕਰਨਾ ਪੈਣਾ। ਟੂਰਿਜ਼ਮ ਲਈ ਆ ਰਹੇ ਹੋ, ਬਿਜ਼ਨਸ ਲਈ ਆ ਰਹੇ ਹੋ, you if you are coming to visit your family and friends, ਸਾਰਿਆਂ ਦੇ ਲਈ ਸ਼ਾਰਟ ਟਰਮ ਤੁਸੀਂ ਸਟੇ ਕਰਨ ਦੇ ਲਈ ਆ ਰਹੇ ਹੋ, ਸ਼ਾਰਟ ਟਰਮ ਤੁਸੀਂ ਪੜ੍ਹਨ ਦੇ ਲਈ ਆ ਰਹੇ ਹੋ, ਤੁਹਾਨੂੰ E T A ਜ਼ਰੂਰ ਚਾਹੀਦਾ ਹੋਏਗਾ। ਔਰ ਜੇ ਤੁਸੀਂ ਜਨਵਰੀ ਅੱਠ ਤੋਂ ਬਾਅਦ ਯੂਕੇ ਦੇ ਵਿੱਚ ਜਾਣਾ ਹੈ, ਈਵਨ ਕਿ ਉਹ ਕਹਿੰਦੇ ਤੁਸੀਂ ਟ੍ਰਾਂਜ਼ਿਟ ਵੀ ਹੋ ਕੇ ਜਾਣਾ ਹੈ, ਤਾਂ ਵੀ ਇਹ E T A ਤੁਹਾਨੂੰ ਜ਼ਰੂਰੀ ਹੈ। ਸੋ ਮੰਨ ਲਓ ਕਿ ਤੁਸੀਂ ਅਮਰੀਕਾ ਤੋਂ, ਹੂਸਟਨ ਤੋਂ ਜਾਂ ਫਿਰ ਇਧਰੋਂ ਕੈਨੇਡਾ ਤੋਂ, ਵੈਨਕੂਵਰ ਤੋਂ ਫਲਾਈਟ ਲਈ, ਜਿਹੜੀ ਕਿ ਤੁਹਾਡੀ ਇੰਗਲੈਂਡ ਜਿਹੜੀ ਹੈ ਹੀਥਰੋ ਏਅਰਪੋਰਟ ਤੇ ਤੁਸੀਂ ਸਟੇ ਹੈ ਤੁਹਾਡੀ, you need a E T A. So as simple as that. ਉਹ ਕਹਿੰਦੇ ਜੀ ਅਸੀਂ ਇਹ ਚਾਹੁੰਦੇ ਆ ਕਿ ਸਿੰਪਲੀ ਹਾਲੇ ਵੀ ਵੀਜ਼ਾ ਫ੍ਰੀ ਐਂਟਰੀ ਹੈ, ਲੇਕਿਨ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਹੈ ਉਹ ਅਪਲਾਈ ਕਰਨੀ ਪਏਗੀ।